ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਸਰਕਾਰਾਂ ਮੀਂਹ ਨਾਲ ਮਰੀ ਫਸਲ ਦਾ ਮੁਆਵਜ਼ਾ ਦਿੰਦੀਆਂ ਏ ਤੇ ਸਰਕਾਰਾਂ ਕਹਿੰਦੇ ਆ ਵੀ ਪਾਣੀ ਨਾਲ ਰੁੜੇ ਫਸਲ ਦੇ ਮੁਆਵਜ਼ੇ ਦਿੰਦੀਆਂ, ਗੜੇ ਮਾਰੀ ਦੇ ਮੁਆਵਜ਼ੇ ਦਿੰਦੀਆਂ। ਤੇ ਮੈਂ ਸਾਰਿਆਂ ਨੂੰ ਇੱਕ ਗੱਲ ਮੈਂ ਪੁੱਛਣਾ ਚਾਹੁੰਦੀ ਆ ਵੀ ਕੀ ਗੱਲ ਨਸ਼ੇ ਦੀ ਮਾਰ ਦੇ ਵੀ ਕਿਤੇ ਇਹਨੂੰ ਪੈਸੇ ਮਿਲਦੇ ਆ? ਜਦੋਂ ਨਸ਼ੇ ਦੀ ਮਾਰ ਪੈਂਦੀ ਆ, ਅਸਕਰ ਕੋਈ ਨਾ ਕੋਈ ਤੇ ਵੇਚਦਾ, ਅਸਕਰ ਕੋਈ ਨਾ ਕੋਈ ਤੇ ਵੱਟਦਾ। ਵੇਖ ਵੀ ਖਾਲ ਪਾਏ ਪਏ ਆ, ਪੈਰ ਤੋਂ ਉੱਚੀ ਕਣਕ ਨਹੀਂ ਹੋਈ। ਵੇਖ ਵੀ ਐ ਸਾਰਾ ਉਤਰਾ ਹੀ ਰੜਾ ਹੀ ਥਾਂ ਏ, ਆ ਸਾਰੀ ਕਣਕ ਮਰ ਗਈ ਆ। ਇਹਦਾ ਕੋਈ ਮੁਆਵਜ਼ਾ ਨਹੀਂ, ਇਹਦਾ ਕੋਈ ਨਿਆਂ ਨਹੀਂ, ਕਿਸੇ ਕੋਲ ਕੋਈ ਆਪਸ਼ਨ ਨਹੀਂ ਗਾ ਇਹਦਾ। ਇਹਦੇ ਇਹ ਬਸ ਵਾਰਾ ਹੀ ਪੈਲੀ, ਇਹਦਾ ਕੋਈ ਮੁੱਲ ਨਹੀਂ, ਕੋਈ ਕੁਛ ਨਹੀਂ, ਬਸ ਖਤਮ ਖਤਮ ਖਤਮ। ਕਿਹਨੇ ਕੀਤੀ? ਨਸ਼ੇ ਨੇ। ਨਸ਼ਾ ਕਿੱਥੋਂ ਆਇਆ? ਮੈਂ ਤੇ ਬਣਾਇਆ ਨਹੀਂ ਕਿ ਮੈਂ ਤਾਂ ਨਸ਼ਾ ਲਾਇਆ ਨਹੀਂ, ਮੈਂ ਤਾਂ ਨਸ਼ਾ ਬਣਾਇਆ ਨਹੀਂ, ਪਰ ਇਹ ਨਸ਼ਾ ਤਾਂ ਵੇਚਿਆ ਨਾ ਤੁਹਾਂ, ਪੈਸੇ ਤਾਂ ਤੁਹਾਂ ਹੀ ਵੱਟੇ ਨਾ ਆਖਿਰਕਾਰ। ਤੇ ਘਰ ਕਿਹਦਾ ਪੁੱਟਿਆ ਗਿਆ? ਸਾਡਾ, ਸਾਡਾ ਘਰ ਹੀ ਪੁੱਟਿਆ ਗਿਆ ਨਾ। ਇੱਧਰ ਆਵੇ ਆ ਢਾਈਆਂ ਪੌਣੇ ਤਿੰਨਾਂ ਕਿੱਲਿਆਂ ਦਾ ਫਾਸਲਾ ਏ, ਆ ਸਾਰੀ ਦੀ ਸਾਰੀ ਤਬਾਹੀ ਉੱਡ ਗਈ, ਇੱਕ ਮਰਲਾ ਨਹੀਂ ਬਚੀ। ਵੀ ਹੁਣ ਤੁਸੀਂ ਮੈਨੂੰ ਦੱਸੋ ਵੀ ਜਿਹੜੇ ਮੈਂ ਸੁਸਾਇਟੀ ਤਾਰਨੀ ਆ, ਜਿਹੜੇ ਮੈਂ ਲੋਕਾਂ ਤੋਂ ਵਿਆਜੀ ਚੁੱਕ ਚੁੱਕ ਇਹਦੇ ਤੇ ਲਾਏ ਆ, ਜਿਹੜੇ ਮੈਂ ਆਪਣੇ ਕੋਲੋਂ ਖਰਚੇ ਕੀਤੇ ਆ, ਉਹ ਹੁਣ ਮੈਨੂੰ ਦੱਸੋ ਵੀ ਉਹਦੀ ਕੌਣ ਭਰਪਾਈ ਕਰੂਗਾ? ਨਸ਼ਾ ਵੇਚਣ ਵਾਲੇ ਜਾਂ ਉਹ ਜਿਹੜਾ ਨਸ਼ਾ ਲਾ ਲਾ ਕੇ ਜਿਹਨੇ ਸਾਰਾ ਕੁਝ ਤਬਾਹ ਕਰਤਾ ਉਹ, ਜਾਂ ਕੋਈ ਹੋਰ, ਜਾਂ ਕੋਈ ਭੈਣ ਭਰਾ, ਜਾਂ ਕੋਈ ਹੋਰ ਕੌਣ ਆ ਜਿਹੜਾ ਕਰੂਗਾ? ਹਾਂ ਕਹਿੰਦੇ ਆ ਭਗਵੰਤ ਮਾਨ ਦਾ ਹੀ ਦੋਸ਼ ਆ, ਹਾਂ ਕਹਿੰਦੇ ਬਾਦਲ ਦਾ ਹੀ ਦੋਸ਼ ਆ, ਹਾਂ ਕਹਿੰਦੇ ਕੈਪਟਨ ਦਾ ਹੀ ਦੋਸ਼ ਆ, ਹਾਂ ਕਹਿੰਦੇ ਚੰਨੀ ਦਾ ਹੀ ਦੋਸ਼ ਆ। ਮੈਂ ਤਾਂ ਕਹਿੰਦੀ ਅਠਾਰਾਂ ਸਾਲ ਹੋ ਗਏ, ਮੈਂ ਤਾਂ ਕਹਿੰਦੀ ਸਾਰਿਆਂ ਦਾ ਦੋਸ਼ ਆ। ਹਾਂ ਮੈਂ ਕਹਿੰਦੀ ਆ, ਮੈਂ ਕਹਿੰਦੀ ਹਾਂ ਭਾਈ, ਹਾਂ ਭਾਈ, ਸਾਨੂੰ ਸਾਰਿਆਂ ਨੇ ਲੁੱਟਿਆ ਤੇ ਸਾਨੂੰ ਸਾਰਿਆਂ ਨੇ ਠੱਗਿਆ। ਜੇ ਉਦੋਂ ਦਾ ਨਸ਼ਾ ਕਿਤੇ।